ਆਈਬੀ ਇੰਟੈਲੀਜੈਂਸ ਬਿਊਰੋ ਦੀ ਸਿਕਿਉਰਿਟੀ ਅਸਿਸਟੈਂਟ ਦੀ ਮੋਟਰ ਟਰਾਂਸਪੋਰਟ ਰਿਕਰੂਟਮੈਂਟ ਹੈ ਜੀ 2025 ਦੇ ਵਿੱਚ। ਇਹਦੇ ਵਿੱਚ ਰਿਕਰੂਟਮੈਂਟ ਹੈ ਜਿਹੜੀ, ਉਹਦੇ ਬਾਰੇ ਗੱਲ ਕਰੀਏ ਤਾਂ ਇੰਟੈਲੀਜੈਂਸ ਬਿਊਰੋ ਦੇ ਅੰਡਰ ਹੈਗੀ, ਜਿਹੜੀ ਮਿਨਿਸਟਰੀ ਆਫ ਹੋਮ ਅਫੇਅਰ ਦੇ ਅਨਾਉਂਸ ਕੀਤੀ ਹੋਈ ਹੈ ਜੀ। ਇਹਦੇ ਵਿੱਚ ਜਿਹੜੀ ਸਿਕਿਉਰਿਟੀ ਅਸਿਸਟੈਂਟ ਦੀ ਜਾਂ ਮੋਟਰ ਟਰਾਂਸਪੋਰਟ ਐਗਜ਼ੀਕਿਊਟਿਵ ਦੀ ਜਿਹੜੀ ਪੋਸਟ ਹੈ, ਉਹ ਰਹਿਣ ਵਾਲੀ ਹੈ। ਤੇ ਟੋਟਲ ਵੈਕੈਂਸੀਜ਼ ਦੀ ਗੱਲ ਕਰੀਏ ਤਾਂ 455 ਵੈਕੈਂਸੀਜ਼ ਹੈ ਜਿਹੜੀਆਂ ਉਹ ਰਿਲੀਜ਼ ਕੀਤੀਆਂ ਜੀ ਉਹਨਾਂ ਨੇ। ਤੇ ਕੈਂਡੀਡੇਟ ਹੈ ਜਿਹੜੀ, ਉਹਦੀ ਕੁਆਲੀਫਿਕੇਸ਼ਨ ਹੈ ਜਿਹੜੀ 10th standard ਹੈ ਜਿਹੜਾ ਉਹ ਪਾਸ ਹੋਣਾ ਚਾਹੀਦਾ ਗਾ। ਤੇ ਇਹਦੇ ਜਿਹੜਾ ਪ੍ਰੋਸੈਸ ਹੈਗਾ, ਉਹ ਡੋਮਿਸਲ ਹੋਣਾ ਚਾਹੀਦਾ ਜੀ ਪਹਿਲੇ ਨੰਬਰ ਤੇ ਤਾਂ, ਜਿਸ ਵੀ ਸਟੇਟ ਤੋਂ ਤੁਸੀਂ ਅਪਲਾਈ ਕਰ ਰਹੇ ਹੋ। ਤੇ ਤੁਹਾਡੀ ਜਿਹੜੀ ਪ੍ਰੋਫੀਸ਼ੀਐਂਸੀ ਹੋਣੀ ਚਾਹੀਦੀ ਹੈਗੀ ਲੋਕਲ ਲੈਂਗੁਏਜ ਦੇ ਵਿੱਚ। ਜਿਵੇਂ ਤੁਸੀਂ ਪੰਜਾਬ ਤੋਂ ਬਿਲੋਂਗ ਕਰਦੇ ਹੋ ਤਾਂ ਤੁਹਾਨੂੰ ਪੰਜਾਬੀ ਪ੍ਰੋਪਰ ਆਉਣੀ ਚਾਹੀਦੀ ਹੈਗੀ। ਜਿਹੜਾ ਇਹਦਾ ਮਲਟੀ ਸਟੇਜਿਸ ਤੋਂ ਤੁਹਾਨੂੰ ਕ੍ਰਾਸ ਹੋਣਾ ਪਊਗਾ। ਜਿਹੜੀ ਰਿਕਰੂਟਮੈਂਟ ਪ੍ਰੋਸੈਸ ਦੀ ਗੱਲ ਕਰੀਏ ਤਾਂ ਇਹਦਾ ਰਿਟਨ ਟੈਸਟ ਰਹਿਣ ਵਾਲਾ ਜੀ, ਡਰਾਈਵਿੰਗ ਸਕਿੱਲ ਵੀ ਟੈਸਟ ਲੈਣਗੇ ਜੀ। ਮੋਟਰ ਟਰਾਂਸਪੋਰਟ ਦੇ ਬਾਰੇ ਅਗਰ ਪੋਸਟ ਹੈ ਤਾਂ ਤੁਹਾਡੀ ਟਾਈਪ ਜਿਹੜਾ ਡਰਾਈਵਿੰਗ ਟੈਸਟ ਵੀ ਹੋਏਗਾ, ਇੰਟਰਵਿਊ ਵੀ ਹੋਣ ਵਾਲਾ ਜੀ ਤੇ ਇਹਦੇ ਨਾਲ ਮੈਡੀਕਲ ਐਗਜ਼ਾਮੀਨੇਸ਼ਨ ਵੀ ਹੋਏਗਾ। ਤੇ ਜੇ ਇਹਦੇ ਪੇ ਸਕੇਲ ਦੀ ਗੱਲ ਕਰੀਏ ਤਾਂ 21,700 ਤੋਂ ਲੈ ਕੇ 69,100, ਯਾਨੀ ਕਿ 70,000 ਦੇ ਕਰੀਬ ਤੁਹਾਡੀ ਪੇ ਰਹਿਣ ਵਾਲੀ ਹੈ। ਤੇ ਇਹਦੇ ਵਿੱਚ ਪੇ ਕਮਿਸ਼ਨ ਹੈ ਜਿਹੜਾ, 7th pay commission ਹੈ ਜਿਹੜਾ, ਉਹ ਤੁਹਾਨੂੰ ਮਿਲੇਗਾ ਜੀ। ਇਹਦੇ ਵਿੱਚ ਗੌਰਮੈਂਟ ਨੇ ਤੁਹਾਨੂੰ ਬਹੁਤ ਵਧੀਆ ਓਪਰਚੁਨਿਟੀ ਦਿੱਤੀ ਹੈਗੀ ਯੰਗਸਟਰ ਲਈ, ਸਪੈਸ਼ਲੀ ਫੋਰ ਜਿਹੜੀ ਆਈਬੀ ਦੇ ਅੰਦਰ ਜੌਬ ਕਰਨਾ ਚਾਹੁੰਦੇ ਨੇ ਮੋਟਰ ਟਰਾਂਸਪੋਰਟ ਦੇ ਵਿੱਚ। ਜੇ ਆਪਾਂ ਪੋਸਟਾਂ ਦੀ ਗੱਲ ਕਰੀਏ ਤਾਂ 455 ਪੋਸਟਾਂ ਰਹਿਣ ਵਾਲੀਆਂ ਜੀ। ਇਹਦੇ ਲਈ ਅਗਰ ਤੁਸੀਂ ਕੈਟਾਗਰੀ ਵਾਈਜ਼ ਪੋਸਟਾਂ ਮੈਂਸ਼ਨ ਹੈ ਜੀ, ਤੁਸੀਂ ਸਾਡੀ ਵੈਬਸਾਈਟ ਤੇ ਜਾ ਕੇ ਵਿਜ਼ਿਟ ਕਰ ਲਓ ਤੇ ਉੱਥੋਂ ਤੁਸੀਂ ਚੈੱਕ ਵੀ ਕਰ ਸਕਦੇ ਹੋ। ਅਗਰ ਤੁਹਾਨੂੰ ਕੋਈ ਵੀ ਕਿਸੇ ਤਰ੍ਹਾਂ ਦੀ ਪ੍ਰੋਬਲਮ ਆਉਂਦੀ ਹੈ, ਤੁਸੀਂ ਸਾਨੂੰ ਟੈਕਸਟ ਮੈਸੇਜ ਵੀ ਕਰ ਸਕਦੇ ਹੋ। ਅਪਲਾਈ ਦੀ ਗੱਲ ਕਰੀਏ ਤਾਂ ਅਪਲਾਈ ਦੀ ਜਿਹੜੀ ਸਟਾਰਟਿੰਗ ਡੇਟ ਹੈਗੀ ਹੈ, ਉਹਨਾਂ ਨੇ 6 ਸੈਪਤੰਬਰ, ਯਾਨੀ ਕਿ 6 ਸਤੰਬਰ ਨੂੰ ਅਪਲਾਈ ਕਰਨਾ ਸ਼ੁਰੂ ਕੀਤਾ ਜਾ ਸਕਦਾ ਗਾ। ਤੇ ਇਹਦੀ ਜਿਹੜੀ ਲਾਸਟ ਡੇਟ ਹੈਗੀ ਹੈ ਅਪਲਾਈ ਕਰਨ ਦੀ, 28 ਸਤੰਬਰ ਰਹਿਣ ਵਾਲੀ ਹੈ ਜੀ। ਤੇ ਐਗਜ਼ਾਮ ਬਾਰੇ ਤੁਹਾਨੂੰ ਨੋਟੀਫਿਕੇਸ਼ਨ ਜਿਹੜਾ ਇਸ਼ੂ ਕੀਤਾ ਜਾਏਗਾ ਗੌਰਮੈਂਟ ਵੱਲੋਂ। ਆਈਬੀ ਸਿਕਿਉਰਿਟੀ ਦੀ ਪੋਸਟ ਰਹਿਣ ਵਾਲੀ ਹੈ ਜੀ, ਅਸਿਸਟੈਂਟ ਮੋਟਰ ਟਰਾਂਸਪੋਰਟ ਦੀ ਰਿਕਰੂਟਮੈਂਟ ਹੈ ਜੀ। ਐਪਲੀਕੇਸ਼ਨ ਫੀਸ ਦੀ ਗੱਲ ਕਰੀਏ ਤਾਂ ਜਨਰਲ, OBC, EWS ਦੇ ਲਈ 650 ਰੁਪਏ ਫੀਸ ਰਹਿਣ ਵਾਲੀ ਹੈ। SC, ST and PWD ਦੇ ਲਈ 550 ਰੁਪਏ ਫੀਸ ਰਹਿਣ ਵਾਲੀ ਹੈ ਜੀ। ਜੇ ਪੇਮੈਂਟ ਦੀ ਗੱਲ ਕਰੀਏ ਤਾਂ ਤੁਸੀਂ ਪੇਮੈਂਟ ਹੈ ਜਿਹੜੀ ਆਨਲਾਈਨ ਕਰਨੀ ਹੈ। ਤੇ ਵੈਕੈਂਸੀਜ਼ ਡਿਟੇਲ ਦੀ ਗੱਲ ਕਰੀਏ ਤੇ ਕੁਆਲੀਫਿਕੇਸ਼ਨ ਦੀ ਗੱਲ ਕਰੀਏ ਤਾਂ ਉਹਦੇ ਵਿੱਚ ਏਜ ਲਿਮਿਟ ਰਹਿਣ ਵਾਲੀ ਹੈ ਜੀ ਤੁਹਾਡੀ 18 ਤੋਂ 27 ਸਾਲ ਰਹਿਣ ਵਾਲੀ ਹੈ। ਤੇ ਏਜ ਹੈ ਜਿਹੜੀ ਤੁਹਾਡੀ ਕਾਊਂਟ ਹੋਏਗੀ ਜੀ 28/9/2025 ਤੱਕ, ਯਾਨੀ ਕਿ 28 ਸਤੰਬਰ ਤੱਕ ਤੁਹਾਡੀ ਏਜ।